ਕੇਰਲਾ ਸੂਬੇ ਦੇ ਅੰਦਰ ਇੱਕ ਕੇਂਦਰੀ ਵਿਦਿਆਲਿਆ ਦੇ ਵਿੱਚ ਆ ਬੀਜੇਪੀ ਦੀ ਸਰਕਾਰ ਵੱਲੋਂ ਵੀਰਵਾਲ ਦਿਵਸ ਜੋ ਮਨਾਇਆ ਗਿਆ ਉਸ ਦੇ ਤਹਿਤ ਇੱਕ ਪ੍ਰੋਗਰਾਮ ਵਜੂਦ ਕੀਤਾ ਗਿਆ ਜਿਹੜਾ ਕਿ ਉਸ ਤੋਂ ਬਾਅਦ ਮੀਡੀਆ ਵਿੱਚ ਪਾਇਆ ਗਿਆ ਜਿਸ ਵਿੱਚ ਦੋ ਬੱਚਿਆਂ ਨੇ ਸਹਾਬਜਾਦਿਆਂ ਦਾ ਰੋਲ ਜਿਹੜਾ ਉਹ ਕੀਤਾ ਇਹ ਗੱਲ ਅਸੀਂ ਦੱਸਣੀ ਚਾਹੁੰਦੇ ਹਾਂ ਕਿ ਸਹਾਬਜਾਦਿਆਂ ਨੇ ਇਤਿਹਾਸ ਗੁਰੂ ਸਾਹਿਬ ਦੇ ਇਤਿਹਾਸ ਸਿੱਖਾਂ ਵੱਲੋਂ ਕੀਤੀਆਂ ਕੁਰਬਾਨੀਆਂ ਉਹਨਾਂ ਨੂੰ ਯਾਦ ਕਰਾਉਣਾ ਉਹ ਕੋਈ ਮਾੜੀ ਗੱਲ ਨਹੀਂ ਉਹ ਕਰਾਉਣਾ ਚਾਹੀਦਾ ਕਿਉਂਕਿ ਇਤਿਹਾਸ ਦਾ ਪੰਨਾ ਹੈ ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ ਜਿਹੜੇ ਕੀ ਦੇਸ਼ ਦੀ ਆਜ਼ਾਦੀ ਦਾ ਮੁੱਢ ਬਣਿਆ ਗੁਰੂ ਸਾਹਿਬਾਨ ਦੇ ਪਰਿਵਾਰਾਂ ਨੇ ਜਰੂਰ ਦੇ ਖਿਲਾਫ ਟੱਕਰ ਲੈਂਦੇ ਆ ਉਹ ਗੱਲ ਕਰਨੀ ਚਾਹੀਦੀ ਹੈ ਗੁਰਦੇਵ ਹਾਦਰ ਸਿੰਘ ਮਹਾਰਾਜ ਦੀ ਕੁਰਬਾਨੀ ਨੂੰ ਯਾਦ ਕਰਨਾ ਚਾਹੀਦਾ ਹੈ ਇਸ ਦੇਸ਼ ਨੂੰ ਪਰ ਜਿਹੜਾ ਸਿੱਖ ਧਰਮ ਦੇ ਅੰਦਰ ਕੁਝ ਮਰਜ਼ਾਦਾ ਤੇ ਪਰੰਪਰਾਵਾਂ ਨੇ ਕਿ ਅਸੀਂ ਸਰੀਰਕ ਤੌਰ ਤੇ ਕੋਈ ਵੀ ਨਾਟਕੀ ਜਿਹੜਾ ਰੂਪਾਂਤਰ ਨਹੀਂ ਕਰ ਸਕਦੇ ਤੋ ਉਸ ਗੱਲ ਤੇ ਇਤਰਾਜ਼ ਆ ਸ਼ਰੋਨੀ ਗੁਰਦਰਾ ਪਰੰਧ ਕਮੇਟੀ ਨੇ ਇਹ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਉਹਨਾਂ ਬਾਰੇ ਅਸੀਂ ਆਪਣਾ ਜਿਹੜਾ ਮਤ ਵੀ ਦਿੱਤਾ ਈਵਨ ਕਿ ਫਿਲਮਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਉਹਨਾਂ ਦਾ ਇਸ ਗੱਲ ਦਾ ਵਿਰੋਧ ਹੋਇਆ ਤੋ ਸ਼ਰੋਨੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਤੇ ਇਤਰਾਜ਼ ਪ੍ਰਗਟ ਕੀਤਾ ਉਹਨਾਂ ਨੂੰ ਨਿਗਤੀ ਤੌਰ ਤੇ ਭੇਜਿਆ ਇਹ ਗੱਲ ਠੀਕ ਆ ਕਿ ਭਾਵੇਂ ਉਹ ਸਕੂਲ ਨੇ ਜਿਹੜੀਆਂ ਉਹ ਤਸਵੀਰਾਂ ਜਾਂ ਵੀਡੀਓ ਪਾਈ ਸੀ ਉਸ ਨੂੰ ਜਿਹੜਾ ਹਟਾ ਦਿੱਤਾ ਗਿਆ ਇੱਕ ਚੰਗੀ ਗੱਲ ਆ ਅਸੀਂ ਇਸ ਗੱਲ ਦੀ ਸਲਾਹਗਾ ਕਰਦੇ ਆਂ ਪਰ ਇਹਦੇ ਨਾਲ ਦੀ ਨਾਲ ਉਹਨਾਂ ਨੇ ਸਰਕਾਰ ਨੂੰ ਇਸ ਗੱਲ ਹੀ ਗੱਲ ਕੀਤੀ ਆ ਕਿ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਕਿਸੇ ਵੀ ਧਰਮ ਦਾ ਦੇ ਵਿਅਕਤੀ ਦੀ ਧਾਰਮਿਕ ਆਸਥਾ ਵਾ ਉਹਨੂੰ ਕੋਈ ਠੇਸ ਪਹੁੰਚਦੀ ਆ ਤੇ ਉਹਦੇ ਬਾਰੇ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਮੈਂ ਨਹੀਂ ਕਹਿੰਦਾ ਕਿ ਕੱਲੇ ਜਿਹੜਾ ਸਿੱਖਾਂ ਦੇ ਵਾਸਤੇ ਹੀ ਆ ਇਹ ਮੁਸਲਮਾਨ ਦੇ ਕਿਸੇ ਵੀ 크੍ਰਿਸਚੀਅਨ ਦੇ ਹਿੰਦੂ ਧਰਮ ਦੇ ਕਿਸੇ ਵੀ ਧਾਰਮਿਕ ਆਸਥਾ ਨੂੰ ਜੇ ਕੋਈ ਠੇਸ ਪਹੁੰਚਦੀ ਆ ਉਹਦੀ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਬਹੁਤ ਵਾਰ ਸ਼ਰੋਣੀ ਕਮੇਟੀ ਸਰਕਾਰਾਂ ਨੂੰ ਇਹਨਾਂ ਗੱਲਾਂ ਦੇ ਲਈ ਜਿਹੜੀ ਆ ਆਪਣੀ ਗੱਲ ਵੀ ਕਰ ਚੁੱਕੀ ਆ ਤੇ ਇਸ ਦੇ ਨਾਲ ਇਹ ਵੀ ਜਿਹੜਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਆ ਕਿ ਸਿੱਖਾਂ ਦੀ ਸਰਵੋੱਚ ਜਿਹੜੀ ਧਾਰਮਿਕ ਸੰਸਥਾ ਜਿਹੜੀ ਆ ਸ੍ਰੀ ਕਾਲ ਤਖਤ ਸਾਹਿਬ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਸ ਗੱਲ ਦੇ ਬਾਰੇ ਦੇ ਵਿੱਚ ਆਪਣਾ ਪੱਖ ਦੇ ਚੁੱਕੀ ਆ ਕਿ ਸਰਕਾਰ ਜਿਹੜੀ ਆ ਉਹ ਜਿਹੜਾ ਵੀਰਵਾਲ ਦਿਵਸ ਦਾ ਨਾਮ ਬਦਲ ਕੇ ਸਹਿਬਜ਼ਾਦਾ ਸ਼ਹਾਦਤ ਦਿਵਸ ਰੱਖੇ ਇਸ ਗੱਲ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਤੁਸੀਂ ਅਸੀਂ ਚਾਹਾਂਗੇ ਜਿਵੇਂ ਕਿ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਜਲਦੀ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਦੇ ਵਿੱਚ ਸੋਧ ਕੀਤੀ ਜਾਵੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਜਿਹੜੀ ਆ ਉਹ ਇਸ ਗੱਲ ਦਾ ਧਿਆਨ ਰੱਖਦੇ ਆ ਸਿੱਖਾਂ ਦੀ ਮੁੱਖ ਸੰਸਥਾ ਸ੍ਰੀ ਕਾਲ ਤਖਤ ਸਾਹਿਬ ਤੇ ਸ਼ਰੋਣੀ ਕਮੇਟੀ ਦੀ ਇਹ ਸਲਾਹ ਨੂੰ ਤੁਰੰਤ ਲਾਗੂ ਕਰਨਗੇ ਅਸੀਂ ਇਸ ਆਸ ਦੇ ਨਾਲ ਜਿਹੜੀ ਆ ਇਹ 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 ਉਹਨਾਂ ਤੋਂ ਇਹ ਇਹਨਾਂ